ਹਾਂਜੀ ਬਾਈ, ਕੀ ਹਾਲ ਨੇ? ਹੋਰ ਘਰ ਪਰਿਵਾਰ ਬਾਈ ਸਾਰਿਆਂ ਦੇ ਠੀਕ ਹੋਣਗੇ, ਜਾਨਵਰ ਵਗੈਰਾ ਠੀਕ ਹੋਣਗੇ। ਅੱਜ ਬਾਈ ਆਪਣੀ ਵਲੌਗ ਦੀ ਸਟਾਰਟਿੰਗ ਆਪਾਂ ਖੇਤ ਤੋਂ ਕਰਦੇ ਆਂ। ਤੇ ਮੋਟਰ ਛੱਡਤੀ, ਚੈੱਕ ਕਰੋ ਪਾਣੀ। ਆ ਜਾ ਬਈ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਚੈੱਕ ਕਰੋ ਬਾਈ ਪਾਣੀ। ਕੱਖ ਜਿਹੇ ਰਮਾਉਣੇ ਸੀਗੇ ਯਾਰ ਆਪਾਂ, ਤਾਂ ਕਰਕੇ ਤੇ ਕੱਖ ਜਿਹੇ ਰਮਾਉਣ ਕਰਕੇ ਹਾਂ ਜਾ ਸੁਨੇਹਾ ਸੁਨੇਹਾ ਨਿਬੇੜੇ ਜੀ, ਫਿਰ ਆਪਾਂ ਕੰਮ ਤੇ ਵੀ ਜਾਣਾ ਹੁੰਦਾ ਨਾ। ਸਾਰੀਆਂ ਡਿਊਟੀਆਂ ਨਿਭਾਉਣੀਆਂ ਪੈਂਦੀਆਂ ਨੇ ਬਾਈ, ਇਕੱਲਾ ਐ ਨਹੀਂ ਹੈਗਾ ਵੀ ਆਪਾਂ ਕੰਮ ਧੰਦਾ ਉੱਧਰ ਹੀ ਕਰਦੇ ਆ ਨਾ, ਸਾਰੀਆਂ ਡਿਊਟੀਆਂ ਨਿਭਾਉਣੀਆਂ ਪੈਂਦੀਆਂ ਨੇ ਤੇ ਸਾਰੇ ਕੰਮ ਕਰਨੇ ਪੈਂਦੇ ਨੇ। ਇਕੱਲੇ ਆਪਾਂ ਕਬੂਤਰਾਂ ਜੋਗੇ ਨਹੀਂ ਹੈਗੇ, Kabootar ਆਪਣਾ ਸ਼ੌਂਕ ਆ, ਉਹ ਆਪਾਂ ਸ਼ੌਂਕ ਨਾਲ ਰੱਖੇ ਹੋਏ ਨੇ, ਤਾਂ ਕਰਕੇ ਆ। ਹੁਣ ਆਪਣਾ ਪਾਣੀ ਉੱਧਰ ਪੈਣ ਲੱਗ ਗਿਆ ਹੋਊ ਆਪਣੇ ਕਿਆਰੇ 'ਚ, ਕੱਖਾਂ ਵਾਲੇ 'ਚ, ਤੇ ਉਹ ਆਪਾਂ ਚੈੱਕ ਕਰ ਲਈਏ ਇੱਕ ਵਾਰ। ਹੁਣ ਤਾਂ ਕੰਮ ਸ਼ੁਰੂ ਹੋ ਗਿਆ ਬਾਈ, ਮਤਲਬ 6 ਤਰੀਕ ਹੋ ਗਈ ਅੱਜ, ਕੰਮ ਮਾਰੋ ਮਾਰ ਹੋ ਗਿਆ ਹੁਣ ਤਾਂ। ਲਓ ਜੀ, ਪਾਣੀ ਟੁੱਟ ਗਿਆ ਬਾਈ। ਮੈਂ ਕਰਦਾ ਵੀਡੀਓ ਕੰਟੀਨਿਊ ਬਈ, ਆਪਣਾ ਪਾਣੀ ਪੈਣ ਲੱਗ ਗਿਆ ਤੇ ਆਪਾਂ ਘਰੇ ਜਾ ਕੇ ਕਰਦੇ ਹਾਂ ਹੁਣ ਵੀਡੀਓ ਕੰਟੀਨਿਊ। ਲਓ ਜੀ ਬਾਈ, ਆਪਾਂ ਆਪਦੇ ਕੱਖ ਰਮਾਇਆ ਹੈ ਹਰਾ, ਜਿਹੜਾ ਰਮਾ ਕੇ ਆਉਣਾ ਸੀ। ਤੇ ਹੁਣ ਆਪਾਂ ਆ ਗਏ ਇੱਧਰਲੇ ਘਰੇ ਤੇ ਆ ਕੇ ਟੂਟੀ ਊਂ ਹੀ ਛੱਡ ਦਿੰਦੇ ਆ। ਮਿਰਚ ਤਾਂ ਪਰ ਰਮੀਆਂ ਹੋਈਆਂ ਨੇ, ਚੱਲ ਛੱਡ ਦਿੰਦੇ ਆ ਕਿ ਚੱਲ ਪਾਣੀ ਜਿਹਾ ਚੱਕ ਲਓ ਇਹ। ਤੇ ਜਿੰਦਾ ਜੁੰਦਾ ਖੋਲੀਏ ਬਈ, ਦੇਖੀਏ ਆਪਣੇ ਜਾਨਵਰ ਸੈੱਟ ਨੇ। ਆਪਣੇ ਜਾਨਵਰ ਤਾਂ ਵੈਸੇ ਓਕੇ ਦੀ ਰਿਪੋਰਟ ਬੈਠੇ ਨੇ। ਦਾਣੇ ਇਹਨਾਂ ਨੂੰ ਮੈਂ ਪਹਿਲਾਂ ਆ ਕੇ ਗਿਆ ਬਈ, ਉਦੋਂ ਵੀਡੀਓ ਨਹੀਂ ਮੈਂ ਕੰਟੀਨਿਊ ਕਰੀ, ਪਰ ਤੇ ਦਾਣੇ ਪਾ ਕੇ ਗਿਆ ਪਹਿਲਾਂ ਉਹਨਾਂ ਨੂੰ ਮੈਂ, ਤਾਂ ਕਰਕੇ ਦਾਣੇ ਭਿਉਂ ਕੇ ਰੱਖ ਗਿਆ ਸੀ ਬਈ, ਪਰ ਖੁੱਡਾ ਸਾਡਾ ਨਹੀਂ ਖੋਲਿਆ ਉਦੋਂ। ਹੁਣ ਨਾ ਖੁੱਡਾ ਮੈਂ ਹੁਣ ਖੋਲਦਾ ਤੇ ਖੁੱਡਾ ਖੋਲ ਕੇ ਨਾ ਇਹ ਬੱਚੇ ਦੇਖਦੇ ਯਾਰ ਛੋਟੇ ਕਿੱਡੇ ਕਿੱਡੇ ਕੁ ਹੋ ਗਏ। 4-5 ਦਿਨ ਹੋ ਗਏ ਚੈੱਕ ਨਹੀਂ ਕਰੇ ਬੱਚੇ ਆਪਾਂ। ਉਧਰ ਆਂਡੇ ਜਿਹੇ ਧਰੀ ਜਾਂਦੀਆਂ ਨੇ ਯਾਰ। ਮੈਂ ਬੱਚੇ ਕਢਾਉਣੇ ਇਹ ਗਰਮੀ ਵਾਲੀ ਆ, ਮੂਹਰੇ ਫੁੰਸੀਆਂ ਫੰਸੀਆਂ ਜਿਹੀਆਂ ਹੋ ਜਾਣਗੀਆਂ ਬੱਚਿਆਂ ਦਾ ਕੀ ਫਾਇਦਾ ਯਾਰ, ਤਾਂ ਕਰਕੇ। ਖੁੱਡਾ ਦੇਖੋ ਬਈ ਆਪਣਾ, ਰਿਪੋਰਟ ਓਕੇ ਆ ਨਾ ਖੁੱਡੇ ਦੀ। ਦਾਣੇ ਦੂਣੇ ਵੀ ਖਾਈ ਬੈਠੇ ਆ, ਹੁਣ ਇਹਨਾਂ ਨੂੰ ਦਾਣੇ ਹੋਰ ਪਾਉਣੇ ਆ।
ਤੇ ਆਹ ਉਡਾਏ ਸੀ ਬਈ, ਇੱਕ ਤਾਂ ਕਾਲਖੀ ਉਡਾਈ ਸੀ ਆਪਾਂ, ਇੱਕ ਆ ਚੀਨਾ ਉਡਾਇਆ ਸੀ ਦੋ, ਤੇ ਜੋੜੀ ਉਹ ਬੈਠੇ ਉਹ ਉਡਾਈ ਸੀ ਦੋਨੇ। ਤੇ ਹੱਥ ਨੇ ਆ ਬੱਚਾ ਜਿਹਾ ਉਡਾਤਾ ਮੈਂ, ਦੇਖੇ ਉਹ ਤੁਸੀਂ ਵੀਡੀਓ ਦੇ ਵਿੱਚ ਉੱਚਾ ਵੀ ਚੜ੍ਹ ਗਿਆ ਸੀ। ਪਰ ਹੁਣ ਜਿਵੇਂ ਮੰਨ ਕੇ ਚੱਲੋ ਮੂਹਰੇ ਹੈਪੀ ਆ, ਉਹਦੇ ਵੀ ਉਹ ਕਰਿਆ ਹੋਇਆ ਸੀਗਾ Kabootar, ਉਹਦੇ ਵੀ ਬੈਠੇ ਦੀ ਛਾਤਰੀ ਤੇ, ਤੇ ਨਿੰਮੂ ਦੇ ਬੈਠੇ ਦੀ ਛਾਤਰੀ ਤੇ, ਤੇ ਉਹਦੀ ਮੁੰਡਾ ਹਰਪ੍ਰੀਤ ਉਹਦੀ ਛਾਤਰੀ ਲੱਗੀ ਹੋਈ ਸੀ। ਝਾਕਿਆ ਨਹੀਂ ਕਿਸੇ ਪਾਸੇ, ਇੱਧਰ ਹੀ ਆ ਕੇ ਸਿੱਧਾ ਬਹਿ ਗਿਆ। ਤੇ ਇਹ ਬੱਚੇ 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 ਚੈੱਕ ਕਰੋ ਬਈ, ਬੱਚੇ ਆਪਣੇ ਕਰੋ ਸ਼ੌਂਕ ਬੱਚਿਆਂ ਦਾ। ਆਹ ਛੋਟਾ ਹੈਗਾ ਥੋੜ੍ਹਾ ਜਿਹਾ, ਉਹ ਵੱਡਾ। ਤੇ ਮੈਂ ਕਰਦਾ ਬਈ ਵੀਡੀਓ ਕੰਟੀਨਿਊ, ਨੂੰ ਦਾਣੇ ਦੂਣੇ ਪਾ ਦਾਂ ਤੇ ਫਿਰ ਮੈਂ ਕਰਦਾ ਵੀਡੀਓ ਕੰਟੀਨਿਊ। ਲਓ ਜੀ, ਕਣਕ ਮੈਂ ਭਿਉਂ ਲਿਆ ਤੀ ਤੇ ਹੁਣ ਇਹਨਾਂ ਨੂੰ ਬਈ ਪਾ ਦਈਏ ਸੈੱਟ ਜੀ ਕਰਕੇ। ਭਿੱਜੀ ਹੋਈ ਕਣਕ ਐ ਵੀ ਹਾਜ਼ਮ ਛੇਤੀ ਇਹਦੇ ਨਾਲ ਖਾ ਲੈਣੇ, ਇੱਕ ਦੂਜੀ ਤਾਂ ਖੰਡਿਆਉਂਦੇ ਵਾਲਾ ਸੁੱਕੀ ਦਾ ਯਾਰ ਕਣਕ। ਲਓ ਬਾਈ ਛਕੋ ਛਕੋ ਜੀ। ਇੱਕ ਬਈ ਆਪਾਂ ਕੰਧ ਕੱਢਤੀ ਤੇ ਉਹ ਦੂਜੀ ਕੰਧ ਆਪਾਂ ਢਾਹ ਦਾਂਗੇ। ਆਹ ਹਵਾਦਾਰ ਹੀ ਹੋ ਗਿਆ ਆਪਣਾ ਖੁੱਡਾ, ਇੱਧਰੋਂ ਵੀ ਕ੍ਰੋਸਿੰਗ ਹੋ ਗਈ ਹਵਾ ਦੀ, ਉੱਧਰੋਂ ਵੀ ਕ੍ਰੋਸਿੰਗ ਹੋ ਗਈ, ਤੇ ਹੁਣ ਖੁੱਡਾ ਆਪਣਾ ਜਮਾਂ ਹਵਾਦਾਰ ਹੋ ਗਿਆ। ਉਹ ਬੱਚਾ ਜਿਹਾ ਨਹੀਂ ਆਇਆ ਥੱਲੇ, ਰੱਤਾ ਜਿਹਾ ਉਹ ਬੈਠਾ ਆ ਗਿਆ ਵੀ ਚੱਕ, ਹੁਣ ਥੱਲੇ ਹੁਣ ਆਊਗਾ। ਹੁਣ ਇਹ ਖੁੱਲ੍ਹ ਜੂਗਾ ਦਿਨਾਂ ਜਿਹਾ 'ਚ ਹੀ, ਸੈੱਟ ਹੋ ਜੂਗਾ ਸਿਸਟਮ ਇਹਦਾ। ਖਾ ਲੈਣ ਦੇ ਇਹਨਾਂ ਨੂੰ ਦਾਣੇ, ਤੇ ਹੁਣ ਇਹਨਾਂ ਨੂੰ ਪਾਣੀ ਲਿਆ ਕੇ ਵੀ ਰੱਖ ਦਈਏ। ਪਾਣੀ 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 ਸਿਸਟਮ ਹੱਲਿਆ ਪਾਣੀ ਵਾਲਾ। ਪਹਿਲਾਂ ਕੁੰਡਾ ਰੱਖੀਏ। ਔਰ ਇਹ ਕੁੰਡੇ ਦਾ ਜਿੱਦਾਂ ਦਾ ਲਿਆਂਦਾ ਸੁੱਖ ਹੋ ਗਿਆ ਬਈ ਇਹਦਾ ਬਹੁਤ ਜ਼ਿਆਦਾ, ਨਹੀਂ ਤਾਂ ਖਰਾਬ ਹੀ ਰਹਿ ਜਾਂਦੀ ਕੰਮ, ਉਹ ਖੰਡਿਆ ਡੋਲ ਦਿੰਦੇ ਸੀ ਬਈ ਪਾਣੀ। ਤੇ ਹੁਣ ਵਧੀਆ ਨਾ ਡੋਲਣ, ਨਾ ਇਹ ਡੋਲ ਦਿੰਦੇ ਸੀ, ਨਾ ਇਹ ਉਹ 'ਚ ਮਿੱਟੀ ਮਿੱਟੀ ਕਰ ਦਿੰਦੇ ਸੀ। ਹੁਣ ਇਹ 'ਚ ਨਾ ਮਿੱਟੀ ਹੋਵੇ, ਉੱਤੋਂ ਆਪਾਂ ਢੱਕ ਦਿੰਦੇ ਹਾਂ। ਗੱਲ ਕਰ ਥੋੜ੍ਹਾ ਜਿਹਾ ਨੀਵਾਂ ਵੱਢਿਆ ਗਿਆ ਤਾਂ ਕਰਕੇ ਦਿੱਕਤ ਆਉਂਦੀ ਥੋੜ੍ਹੀ, ਬਾਹਲੀ ਨਹੀਂ ਆਉਂਦੀ। ਨਹੀਂ ਇੱਕ ਦਿਨ ਕੱਢ ਜਾ ਕਰੇ ਸਾਰਾ। ਹੁਣ ਕਰਨ ਕਰਕੇ, ਕੱਟਣ ਕਰਕੇ, ਉਹ ਕਰਨ ਕਰਕੇ ਥੋੜ੍ਹਾ ਜਿਹਾ ਉਹ ਹੋ ਜਾਂਦਾ, ਮੁੱਕ ਜਾਂਦਾ ਪਾਣੀ ਹੱਥਾਂ ਤੱਕ। ਹੋਰ ਕੋਈ ਦਿੱਕਤ ਨਹੀਂ ਆਉਂਦੀ ਬਈ, ਹੋਰ ਸਾਰਾ ਓਕੇ ਆ ਆਪਣਾ। ਚਲੋ ਬਸ ਬਈ ਇਹਨਾਂ ਨੂੰ ਖਾਣ ਦੇ ਦਾਣੇ, ਤੇ ਹੁਣ ਬਸ ਆਪਾਂ ਸ਼ਾਮ ਨੂੰ ਆ ਕੇ ਕਰਾਂਗੇ ਵੀਡੀਓ ਕੰਟੀਨਿਊ। ਸ਼ਾਮ ਨੂੰ ਉਡਾਵਾਂਗੇ ਆ ਬੱਚਾ ਛੋਟਾ ਰੱਤਾ ਜਿਹਾ ਲਾਲ ਜਿਹਾ ਤੇ ਨਾਲ Kabootar.
ਉਹ ਚੀਨਾ ਉਡਾ ਦਾਂਗੇ ਨਵਾਂ ਜਿਹੜਾ ਚੀਨਾ ਆਪਣਾ, ਉਹਦੇ ਰੰਗ ਵੀ ਲਾਉਣਾ ਯਾਰ ਆਪਾਂ, ਐਂ ਤੋਂ ਤੁਹਾਨੂੰ ਲਾਉਣੇ ਆ ਪ੍ਰੋਜੈਕਟ। ਤੇ ਚਲੋ ਬਈ ਆਪਾਂ ਕਰਦੇ ਹਾਂ ਵੀਡੀਓ ਸ਼ਾਮ ਨੂੰ ਕੰਟੀਨਿਊ, ਬਣੇ ਰਹੋ ਆਪਣੇ ਬਲੌਗ ਦੇ ਵਿੱਚ, ਐਂ ਸਪੋਰਟ ਕਰੋ ਯਾਰ। ਮਿਲਦੇ ਹਾਂ ਬਾਈ। ਹਾਂਜੀ ਬਈ, ਸ਼ਾਮ ਦਾ ਟਾਈਮ ਹੋ ਗਿਆ ਤੇ ਆ ਗਏ ਆਪਾਂ ਇੱਧਰਲੇ ਘਰੇ। ਆ ਕੇ ਬਈ ਪਹਿਲਾਂ ਛਤਰੀ ਚੱਕੀਏ, ਛਤਰੀ ਤੇ Kabootar ਬੰਨੀਏ ਯਾਰ। ਖੁੱਡੇ ਦੀ ਚਾਬੀ ਵੀ ਚੱਕ ਲਈ ਤੇ ਹੁਣ ਫੇਰ ਉਹ ਬੱਚਾ ਤੇ ਚੀਨਾ ਛੱਡਾਂਗੇ ਆਪਾਂ ਆਪਣਾ। ਤੇ ਕਬੂਤਰੀ ਬੰਨ ਲਾਂ ਪਹਿਲਾਂ ਮੈਂ ਛਤਰੀ ਤੇ, ਛਤਰੀ ਕਰ ਲਾ ਨੀਵੀਂ, ਛਤਰੀ ਤੇ ਕਬੂਤਰੀ ਬੰਨ ਲਈਏ, ਫਿਰ ਬੱਚਾ ਬੰਨਾਂਗੇ, ਬੱਚਾ ਛੱਡ ਦਾਂਗੇ ਨਹੀਂ ਤਾਂ। ਤੇ ਨਾਲੇ ਚੀਨਾ ਛੱਡ ਲਾਂਗੇ, ਨਾਲੇ ਬੱਚਾ ਛੱਡ ਲਾਂਗੇ। ਤੇ ਆਹ ਬੈਠੀ ਆ ਬਈ ਆਪਣੀ ਕਬੂਤਰੀ ਬਈ, ਜਿਹੜੀ ਆਪਾਂ ਬੰਨਣੀ ਆ ਛਤਰੀ ਤੇ। ਆਹ ਕਬੂਤਰੀ ਬੰਨਣੀ ਆ ਛਤਰੀ ਤੇ, ਇਹਦਾ ਹੁਣ ਬੰਨਾ ਕਿਵੇਂ ਯਾਰ। ਚਲ ਮੈਂ ਕਰਦਾ ਬਈ ਵੀਡੀਓ ਕੰਟੀਨਿਊ, ਕਬੂਤਰੀ ਬੰਨ ਲਾਂ ਮੈਂ ਛਤਰੀ ਤੇ। ਲਓ ਜੀ ਬਈ, ਕਬੂਤਰੀ ਬੰਨ ਤੇ ਤਾਂ ਛਤਰੀ ਲਾਤੀ ਤੇ ਚੈੱਕ ਕਰ। ਤੇ ਹੁਣ ਮੈਂ ਬੱਚਾ ਤੇ ਚੀਨਾ ਕੱਢ ਲਾਂ। ਫੋਨ ਮੈਂ ਉਰੇ ਧਰਦਾ, ਜੇ ਕੈਚ ਹੋਊਗੀ ਵੀਡੀਓ। ਫੋਨ ਚੱਲੀ ਜਾਣ, ਮੈਂ ਬੱਚਾ ਤੇ ਉਹ ਕੱਢ ਲਿਆ। ਆਹ ਕੱਢ ਲਿਆ ਬਈ ਮੈਂ ਦੋਨੇ Kabootar. ਦੋਨੇ ਉਡਾਤੇ ਬਈ ਮੈਂ, ਚੈੱਕ ਕਰੋ ਆ ਫਿਰਦੇ ਨੇ। ਆ ਬੱਚਾ ਜਿਹਾ ਫਿਰਦਾ ਤੇ ਬੱਚਾ ਜਿਹਾ ਵੀ ਬਹਿ ਗਿਆ, ਚੱਲ ਬੱਚਾ ਵੀ ਬਹਿ ਗਿਆ ਬਈ, ਤੇ ਆਪਣਾ ਵੱਡਾ Kabootar ਵੀ ਬਹਿ ਗਿਆ, ਦੋਨੇ ਬਹਿ ਗਏ। ਤੇ ਹੁਣ ਇਹਨਾਂ ਨੂੰ ਉਡਾਵਾਂਗੇ, 2 ਮਿੰਟ ਰੈਸਟ ਜੀ ਕਰ ਲੈਣਾ ਇਹਨਾਂ ਨੂੰ, ਫਿਰ ਉਡਾਵਾਂਗੇ ਦੋਨਾਂ ਨੂੰ। ਤੇ ਇਹਨਾਂ ਨੂੰ ਪਾਣੀ ਪੂਣੀ ਛਿੜਕ ਲਾਂ, ਬਾਹਰੇ ਮੰਜਾ ਕੱਢੂੰਗਾ ਬਈ ਮੈਂ, ਪਾਣੀ ਪੂਣੀ ਛਿੜਕ ਲਈਏ ਇਹਨੂੰ। ਕਰਦਾ ਬਾਈ ਵੀਡੀਓ ਕੰਟੀਨਿਊ। ਰੋਟੀਆਂ ਰੂਟੀਆਂ ਚੂਰ ਲਈਏ ਨਾਲੇ, ਤੇ ਹੁਣ ਉਡਾਵਾਂਗੇ, ਲੈ ਵੀ ਨਾਲ ਲੈਣੇ ਆ, ਕੋਈ ਚੱਕਰ ਨਹੀਂ। ਕਰਦਾ ਬਾਈ ਵੀਡੀਓ ਕੰਟੀਨਿਊ। ਬਾਬੇ ਅੱਬਾ ਹੁਣ ਬੱਚਾ ਉਡਾਉਣ ਲੱਗਿਆ, ਕਰਿਓ ਚੈੱਕ।
ਹੋ ਗਿਆ ਬੱਚਾ ਆਪਣਾ। ਆਹ ਵਾਲਾ ਥੱਪੇ ਮਾਰਦਾ, ਚੈੱਕ ਕਰੋ ਬੱਚਾ ਉੜਦਾ ਥੱਪੇ। ਲਓ ਜੀ ਬਾਬਿਓ, ਦਾਣੇ ਬਈ ਇਹਨਾਂ ਨੂੰ ਆਪਾਂ ਰੱਖ ਤੇ, ਤੇ ਹੁਣ ਇਹਨਾਂ ਨੂੰ ਪਾਣੀ ਪਾ ਦਈਏ। ਤੇ Kabootar ਵੀ ਆਪਾਂ ਲਾ ਲਏ ਬਈ, ਆਪਣਾ ਬੱਚਾ ਆ ਕੇ ਸਿੱਧਾ ਬਹਿ ਗਿਆ ਤੇ ਛਤਰੀ ਤੇ ਵਧੀਆ ਉੱਡਿਆ ਤੇ 2-4 ਮਿੰਟ ਉੱਚਾ ਚੜ ਗਿਆ ਸੀ। ਹੁਣ ਇਹਨੂੰ ਅਸੀਂ ਹੱਥ ਨੇ ਜੇ ਉਡਾ ਦਿਆ ਕਰਾਂਗੇ, ਇੱਕ ਦੋ ਵਾਰੀਆਂ ਇਹਦੀਆਂ ਹੱਥ ਨੇ ਕਰਾ ਕੇ ਆਈ, ਫਿਰ ਇਹਨੂੰ Kabootar ਨਾਲ ਉਡਾਵਾਂਗੇ। ਇਹਨੂੰ Kabootar ਨਾਲ ਉਡਾਇਆ ਕਰਾਂਗੇ ਆਪਾਂ। ਬਿੱਲੀ ਬੈਠੀ ਸੀ। ਇੱਕ ਦੋ ਵਾਰੀਆਂ ਹੋਰ ਕਰਾਉਣੀਆਂ ਨੇ ਇਹਦੀਆਂ ਐਂ, ਫਿਰ ਇਹਨੂੰ Kabootar ਨਾਲ ਉਡਾਇਆ ਕਰਾਂਗੇ। ਚੱਕੋ ਬਈ, ਪਾਣੀ ਪੀਓ ਸੰਗ ਤੇ ਹੋਰ ਪਾ ਦਾਂਗੇ ਇਹਨਾਂ ਨੂੰ, ਪੀ ਲੈਣ ਦੇ ਇੱਕ ਵਾਰ। ਆ ਛੋਟਾ ਬੱਚਾ ਹਜੇ ਬਿਠਾਇਆ ਨਹੀਂ ਬਈ ਛਤਰੀ ਤੇ, ਉਹ ਦੂਜਾ ਤਾਂ ਬਿਠਾਤਾ ਤੀ ਹੁਣ, ਤਾਂ ਕਰਕੇ ਇਹ ਛੋਟਾ ਹਜੇ ਬਿਠਾਇਆ ਨਹੀਂ ਆਪਾਂ। ਹਾਂ ਚੱਲ ਕੋਈ ਨਾ, ਇਹਨੂੰ ਬਿਠਾਇਆ ਕਰਾਂਗੇ ਛਤਰੀ ਤੇ। ਤੇ ਕਬੂਤਰੀ ਜਿਹਨੂੰ ਬਣਦੇ ਨੂੰ ਬਹੁਤ ਦਿਨ ਹੋ ਗਏ, ਖੈਰ ਗਿੱਜਣੀ ਤਾਂ ਇਹ ਵੀ ਚਾਹੀਦੀ ਆ ਹੁਣ ਹਜੇ। ਬਾਕੀ ਚੱਲ ਦੇਖਦੇ ਆ ਕੀ ਬਣਦਾ। ਬੱਚੇ ਜਿਹਨੂੰ ਪੀ ਲੈਣ ਦੇ ਪਾਣੀ। ਇਹਦਾ ਜਮੀ ਚਿੱਟੇ ਬਣ ਨਿਕਲ ਜਾਣਾ। ਜਿਹਦਾ ਸਿਰ ਹੈ ਬਈ ਇਹਦਾ ਕਾਲਾ ਜਿਹਾ ਨਾ, ਇਹ ਵੀ ਜਮਾ ਚਿੱਟਾ ਹੋ ਜਾਊਗਾ ਝਾੜੇ ਪੈ ਕੇ। ਤੇ ਹੁਣ ਇਹਨਾਂ ਨੂੰ ਦਾਣੇ ਦੂਣੇ ਬਈ ਖਾ ਲੈਣ ਦੇ। ਬਸ ਆਹੀ ਸੀ ਬਾਈ ਵੀਡੀਓ ਸਾਰੇ ਦਿਨ ਦੀ ਆਪਣੀ। ਜੇ ਆਪਣੀ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਆਪਣੇ ਲਾਈਕ ਕਰੋ ਬਾਈ, ਕਮੈਂਟ ਵੀ ਕਰੋ ਹਨਾ, ਤੇ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਓ। ਆਪਾਂ ਰੋਜ਼ ਵੀਡੀਓ ਇਹੋ ਜਿਹੀ ਅਪਲੋਡ ਕਰਦੇ ਰਹਿੰਦੇ ਡੇਲੀ ਵਾਂਗੂ। ਮਿਲਦੇ ਹਾਂ ਬਾਈ ਆਪਾਂ ਅਗਲੀ ਵੀਡੀਓ ਦੇ ਵਿੱਚ, ਅਗਲੇ ਬਲੌਗ ਦੇ ਵਿੱਚ। ਤੇ ਹੁਣ ਆਪਾਂ ਕਰਦੇ ਹਾਂ ਆਪਣੀ ਵੀਡੀਓ ਦੀ ਐਂਡਿੰਗ। ਮਿਲਦੇ ਹਾਂ ਬਾਈ ਆਪਾਂ ਕੱਲ੍ਹ ਨੂੰ ਅਗਲੇ ਬਲੌਗ ਦੇ ਵਿੱਚ।